ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਹਰੀਆਂ ਸਬਜ਼ੀਆਂ ਲੈਣ ਦੇ ਲਈ ਸਾਡੇ ਕੋਲ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਕੀਟਨਾਸ਼ਕ ਤਿਆਰ। ਤੇ ਜੇਕਰ ਆਪਾਂ ਬੀਜਦੇ ਹਾਂ, ਬੀਜਣ ਦੀ ਵਿਧੀ ਤੁਹਾਨੂੰ ਦੱਸੀ ਹੋਈ ਆ। ਦੁਨੀਆ ਦਾ ਸਭ ਤੋਂ ਵੱਧ ਤਾਕਤਵਰ ਮੈਂ ਕੀਟਨਾਸ਼ਕ ਤੁਹਾਨੂੰ ਬਣਾ ਕੇ ਦਿਖਾਲਣ ਲੱਗਾ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਉਹ ਕਿਵੇਂ ਆ? ਸਾਡੇ ਲਈ ਔਰਗੈਨਿਕ ਸਬਜ਼ੀਆਂ ਸਾਨੂੰ ਪ੍ਰਾਪਤ ਕਰਨ ਦੇ ਲਈ ਸਭ ਤੋਂ ਪਹਿਲਾਂ ਸਾਨੂੰ ਚਾਹੀਦੀ ਹੈ ਮਿੱਟੀ, ਤੇ ਉਹ ਸਾਡੇ ਕੋਲ ਹੈਗੀ ਆ। ਤੇ ਉਸ ਤੋਂ ਬਾਅਦ ਚਾਹੀਦਾ ਸਾਨੂੰ ਢੇਰ ਗੋਹਾ ਮੱਝਾਂ ਦਾ, ਉਹ ਵੀ ਹੈਗਾ ਆ, ਤੇ ਜ਼ਮੀਨ ਵੀ ਹੈਗੀ ਆ, ਬੀਜ ਸਾਨੂੰ ਮਿਲ ਜਾਂਦੇ ਆ, ਠੀਕ ਆ ਨਾ। ਇਹ ਸਾਡੇ ਤਿੰਨ ਪ੍ਰੋਸੈਸ ਤਿਆਰ ਹੋ ਗਏ। ਹੁਣ ਚੌਥਾ ਪ੍ਰੋਸੈਸ ਕੀ ਆ? ਇਹਨਾਂ ਨੂੰ ਲੱਗਣ ਤੋਂ ਬਾਅਦ ਇਹਨਾਂ ਨੂੰ ਬਚਾਉਣਾ। ਬਚਾਉਣਾ ਕਿਹਨਾਂ ਤੋਂ? ਮੱਖੀਆਂ ਤੋਂ, ਕੀਟਨਾਸ਼ਕ ਤੋਂ, ਕੀੜੇ ਆ, ਜਿਵੇਂ ਸੁੰਡੀ ਆ, ਬੈਂਗਣ ਲੱਗੇ ਹੋਏ, ਇਹਨਾਂ ਨੂੰ ਸੁੰਡੀ ਲੱਗ ਜਾਂਦੀ ਆ। ਸੋ ਇਹਦਾ ਹੱਲ ਵਾ ਦੋਸਤੋ ਬਹੁਤ ਤਕੜਾ, ਤੁਸੀਂ ਘਰ ਆਪਣੇ ਤਿਆਰ ਕਰ ਸਕਦੇ ਆ। ਤੇ ਕਰਨਾ ਕਿਵੇਂ ਆ? ਦੇਖੋ, ਅਸੀਂ ਤਿਆਰ ਕਰਦੇ ਆ ਤੇ ਅਸੀਂ ਪਾਉਂਦੇ ਆ ਆਪਣੀਆਂ ਬੇਲ ਬੂਟੀਆਂ ਨੂੰ, ਸੋ ਤੁਸੀਂ ਵੀ ਇਹ ਪਾ ਸਕਦੇ ਆ। ਸੋ ਅਸੀਂ ਜਿਹੜਾ ਕੀ ਆ, ਇਹਨਾਂ ਦੇ ਨਾਲ ਸਾਨੂੰ ਜ਼ਹਿਰਾਂ ਮੁਕਤ, ਜਿਹੜੀ ਕਿ ਜ਼ਹਿਰ ਪਾਉਣ ਦੀ ਜ਼ਰੂਰਤ ਨਹੀਂ ਪਊਗੀ। ਆਹ ਦੇਖੋ ਦੋਸਤੋ, ਕੀਟਨਾਸ਼ਕ ਤਿਆਰ ਕੀਤਾ ਹੋਇਆ ਤੇ ਵਿੱਚ ਜੋ ਜੋ ਪਾਇਆ ਤੁਹਾਨੂੰ ਮੈਂ ਦੱਸਣ ਲੱਗਾ। ਤਾਂ ਦੇਖੋ, ਹਰੀਆਂ ਮਿਰਚਾਂ ਪਈਆਂ, ਆਹ ਦੇਖੋ ਪਿਆਜ਼ ਪਿਆ, ਹਲਦੀ ਪਈ ਆ, ਨਿੰਬੂ ਪਏ ਆ। ਤੇ ਇਹਦਾ ਵਰਤਣਾ ਕਿਵੇਂ ਆ? ਇਹਦੇ ਵਿੱਚ ਅਸੀਂ ਕੀ ਪਾਇਆ? ਇਹਦੇ ਵਿੱਚ ਰੀਠਾ ਪਾਇਆ ਹੋਇਆ, ਇਹਦੇ ਵਿੱਚ ਹਲਦੀ ਪਾਈ ਹੋਈ ਆ ਦੋਸਤੋ। ਅਸੀਂ ਇਹਦੇ ਵਿੱਚ ਜਿਹੜੀਆਂ ਕਿ ਹੋਰ ਵੀ ਬਹੁਤ ਚੀਜ਼ਾਂ ਪਾਈਆਂ, ਉਹਨਾਂ ਨੂੰ ਵਰਤਣਾ ਦੋਸਤੋ ਕਿਵੇਂ, ਸਭ ਤੋਂ ਪਹਿਲਾਂ ਸਾਡੀ ਜਿਹੜੀ ਕਿ ਜ਼ਰੂਰੀ ਗੱਲਬਾਤ ਆ। ਤੁਸੀਂ ਆਪਣੇ ਬਗੀਚਾ ਦੇਖਣਾ ਵੀ ਤੁਹਾਡਾ ਬਗੀਚਾ ਦੋਸਤੋ ਕਿੱਡਾ ਕੁ ਵੱਡਾ ਹੈ। ਜੇ ਤਾਂ ਤੁਹਾਡੇ ਕੋਲ ਥੋੜ੍ਹਾ ਆ, ਤੁਸੀਂ ਉਹਨੂੰ ਆਪਣਾ ਉਹਦੀ ਕੁਆਂਟਿਟੀ ਘੱਟ ਕਰ ਲੈਣੀ ਹੈ। ਜੇਕਰ ਤੁਹਾਡੇ ਕੋਲ ਜ਼ਿਆਦਾ ਖੇਤਾਂ ਦੇ ਹਿਸਾਬ ਨਾਲ ਆ, ਤੇ ਤੁਸੀਂ ਉਹਨੂੰ ਖੇਤਾਂ ਦੇ ਹਿਸਾਬ ਨਾਲ ਬਣਾ ਸਕਦੇ ਆ। ਤੇ ਮੰਨ ਲਓ ਜਿਵੇਂ ਕਿ ਤੁਸੀਂ 50 ਲੀਟਰ ਪਾਣੀ ਪਾਇਆ, ਉਹਦੇ ਵਿੱਚ ਤੁਸੀਂ ਅੱਧਾ ਕਿਲੋ ਹਲਦੀ ਪਾਣੀ ਹੈ ਤੇ 100 ਗ੍ਰਾਮ ਉਹਦੇ ਵਿੱਚ ਜਿਹੜਾ ਕਿ ਰੀਠੇ ਦਾ ਪਾਊਡਰ ਪਾਣਾ, ਉਹਦੇ ਵਿੱਚ ਲਾਲ ਮਿਰਚ ਪਾਣੀ ਆ ਦੋਸਤੋ, ਨਿੰਬੂ ਪਾਣੇ ਆ। ਤੇ ਜਿਹੜੇ ਨਿੰਬੂ ਕਿਉਂ ਪਾਣੇ ਆ, ਜਾਂ ਨਿੰਬੂ ਜਾਂ ਸੰਤਰੇ ਦੇ ਛਿਲਕੇ ਜਿਹੜੇ ਉਹ ਵੀ ਕਿਉਂ ਪਾਣੇ, ਮੈਂ ਤੁਹਾਨੂੰ ਦੱਸਣ ਲੱਗਾ। ਪਹਿਲਾਂ ਵਿਧੀ ਹੈ ਜਿਹੜੀ ਤੁਸੀਂ ਲਿਖ ਲਓ ਕਾਪੀ ਦੇ ਉੱਪਰ। 50 ਲੀਟਰ ਪਾਣੀ, ਉਹਦੇ ਵਿੱਚ ਦੋਸਤੋ ਤੁਸੀਂ ਪਾਣੇ ਆ ਜਿਹੜਾ ਕੀ ਆ ਹਲਦੀ ਅੱਧਾ ਕਿਲੋ, ਰੀਠਾ 100 ਗ੍ਰਾਮ ਪਾ ਸਕਦੇ ਆ ਤੁਸੀਂ। ਉਸ ਤੋਂ ਬਾਅਦ ਜਿਹੜਾ ਕੀ ਆ ਉਹਦੇ ਵਿੱਚ ਆਪਾਂ ਸੰਤਰੇ ਦੇ ਛਿੱਲੜੇ ਪਾਣੇ ਆ ਤੇ ਨਿੰਬੂ ਪਾਣੇ ਆ ਤੇ ਨਿੰਮ ਦੇ ਪੱਤੇ ਪਾਣੇ ਆ ਦੋਸਤੋ। ਇਹ ਚੀਜ਼ਾਂ ਦਾ ਕੀ ਕੰਮ ਆ ਤੇ ਉਹ ਮੈਂ ਤੁਹਾਨੂੰ ਲੱਗਾ ਦੱਸਣ ਵਾਰੀ-ਵਾਰੀ। ਤੇ ਹੁਣ ਇਹਦੇ ਵਿੱਚ ਆਪਾਂ ਨੇ ਦੋਸਤੋ ਹਲਦੀ ਪਾ ਲਈ, ਜਿਹੜੇ ਕਿ ਰੀਠੇ ਪਾ ਲਏ, ਇਹਦੇ ਵਿੱਚ ਆਪਾਂ ਨਿੰਮ ਪਾ ਲਈ ਤੇ ਦੋਸਤੋ ਇਹਦੇ ਵਿੱਚ ਆਪਾਂ ਜਿਹੜਾ ਕੀ ਆ ਮਿਰਚਾਂ ਪਾ ਲਈਆਂ। ਮਿਰਚਾਂ ਇਹ ਹਰੀਆਂ ਵੀ ਪਾ ਸਕਦੇ ਆ ਤੁਸੀਂ, ਪਰ ਜੇਕਰ ਲਾਲ ਪਾਊਡਰ ਪਾਓ ਤਾਂ ਜ਼ਿਆਦਾ ਅੱਛਾ। ਤੇ ਪਿਆਜ਼ ਆ ਜਿਹੜਾ ਉਹ ਕੱਟ ਕੇ ਪਾ ਲੈਣਾ ਵਿੱਚ ਇਹਦੇ। ਇਹਨਾਂ ਦੇ ਵਿੱਚ ਜਿਹੜੀ ਕੀ ਆ ਹਿੰਗ ਵੀ ਪਾਣੀ ਆ ਦੋਸਤੋ, ਹਿੰਗ ਵੀ ਤੁਸੀਂ 50 ਗ੍ਰਾਮ ਜਾਂ ਥੋੜ੍ਹੀ ਪਾ ਸਕਦੇ ਆ। ਤੇ ਇਹ ਜਿਹੜੀ ਕਿ ਕੰਮ ਕੀ ਕਰਦਾ, ਹਲਦੀ ਇੱਕ ਬਹੁਤ ਵੱਡਾ ਜਿਹੜਾ ਕੀ ਆ ਐਂਟੀ ਫੰਗਸ ਆ, ਫੰਗਸ ਨਹੀਂ ਆਣ ਦਿੰਦਾ ਤੁਹਾਡੀ ਸਬਜ਼ੀਆਂ ਦੇ ਉੱਪਰ। ਤੇ ਹੁਣ ਜਿਹਨਾਂ ਨੂੰ ਤੁਸੀਂ ਉਬਾਲ ਲੈਣਾ ਪਾਣੀ ਦੇ ਵਿੱਚ, ਉਬਾਲਣ ਤੋਂ ਬਾਅਦ ਕੁਛ ਇਹਦਾ ਇਹ ਰੰਗ ਜਿਹੜਾ ਦੋਸਤੋ ਇਦਾਂ ਦਾ ਹੋ ਜਾਵੇਗਾ, ਕਿਉਂਕਿ ਇਹ ਅਸੀਂ ਕੱਲ੍ਹ ਦਾ ਉਬਾਲਿਆ ਹੋਇਆ, ਇਹਦੇ ਵਿੱਚ ਸਾਰਾ ਸਮਾਨ ਜਿਹੜਾ ਪਾਇਆ ਹੋਇਆ। ਸੋ ਅਸੀਂ ਆਪਣੀਆਂ ਸਬਜ਼ੀਆਂ ਨੂੰ ਲੱਗੇ ਸੀ ਛਿੜਕਾਣ, ਸੋ ਸੋਚਿਆ ਮੈਂ ਆਪਣੇ ਦੋਸਤਾਂ ਨੂੰ ਦੱਸ ਦੇਵਾਂ। ਤੇ ਜਿਹੜੇ ਸਾਡੇ ਦੋਸਤ ਸਾਨੂੰ ਸੁਨੇਹਾ ਭੇਜਦੇ ਰਹਿੰਦੇ, ਬਾਈ ਸਾਡੀਆਂ ਸਬਜ਼ੀਆਂ ਨੂੰ ਮੱਖੀ, ਮੱਛਰ, ਕੀੜੇ ਬਹੁਤ ਖਾਂਦੇ ਆ, ਤੇ ਤੁਸੀਂ ਇਹਨਾਂ ਨੂੰ ਕੀੜਿਆਂ ਤੋਂ ਇਵੇਂ ਬਚਾ ਸਕਦੇ ਆ। ਤੁਸੀਂ ਨਿੰਮ ਤੋੜ ਕੇ ਇਹਦੇ ਵਿੱਚ ਪਾ ਲੈਣੀ ਆ ਤੇ ਪਾ ਕੇ ਇਹਨੂੰ ਉਬਾਲ ਲੈਣਾ। ਤੁਹਾਡੇ ਕੋਲ ਨਿੰਮ ਨਹੀਂ ਹੈਗੀ, ਤੁਸੀਂ ਨੀਮ ਆਇਲ ਲੈ ਲਓ, ਆਇਲ ਪਾ ਸਕਦੇ ਆ, ਪਰ ਆਇਲ ਨੂੰ ਵਿੱਚ ਉਬਾਲਿਓ ਨਾ, ਤੁਸੀਂ ਉਬਲੇ ਹੋਏ ਸਮੱਗਰੀ ਦੇ ਵਿੱਚ ਜਿਹੜਾ ਤੁਸੀਂ ਬਾਅਦ ਚ ਪਾ ਸਕਦੇ ਆ। ਇੰਨਾ ਕੁ ਤੁਸੀਂ ਆਪ ਜਿਹੜਾ ਕੀ ਆ ਇਹ ਦੇਖ ਲੈਣਾ।
ਤੇ ਹੁਣ ਦੋਸਤੋ ਇਹਦਾ ਕਰਨਾ ਕੀ ਆਪਾਂ, ਇਹਦੇ ਵਿੱਚੋਂ ਆਪਾਂ ਲੈਣਾ 1.5 ਲੀਟਰ ਪਾਣੀ ਤੇ ਇੱਕ ਪੰਪ ਜਿਹੜਾ ਕਿ ਢੋਲੀ ਸਪਰੇਅ, ਉਹਦੇ ਵਿੱਚ ਪਾ ਕੇ ਆਪਾਂ ਆਪਣੀਆਂ ਸਬਜ਼ੀਆਂ ਨੂੰ ਸਪਰੇਅ ਕਰਨਾ ਆ। ਤੇ ਜਿਵੇਂ ਕਿ ਇਹਦੇ ਨਾਲ ਹੋਵੇਗਾ ਕੀ ਕੀ ਦੋਸਤੋ, ਇਹਦੇ ਨਾਲ ਜਿਹੜਾ ਕਿ ਸੁੰਡੀ ਸਾਡੇ ਪੱਤੇ ਛੇਕ ਕਰ ਜਾਂਦੀ ਆ ਕੇ ਸੁੰਡੀ, ਮੱਖੀਆਂ ਬਹਿੰਦੀਆਂ ਉੱਪਰ, ਉਹ ਤੋਂ ਬਾਅਦ ਜਿਹੜਾ ਕੀ ਆ ਫੰਗੀਸਾਈਡ ਲੱਗਦਾ, ਸਾਰਾ ਕੁਝ ਕਈ ਕੁਝ ਲੱਗ ਜਾਂਦਾ ਤੇ ਇਹ ਚੀਜ਼ਾਂ ਨੂੰ ਰੋਕੇਗੀ। ਤੇ ਰੋਕਣ ਦੇ ਲਈ ਦੋਸਤੋ ਹੁਣ ਜਿਹੜੀ ਕਿ ਨਿੰਮ ਆ, ਇਹ ਵੀ ਬਹੁਤ ਤਕੜਾ। ਮੈਂ ਅੱਜ ਇਹਨਾਂ ਬਾਰੇ ਮੈਂ ਭਾਸ਼ਣ ਨਹੀਂ ਦੇਵਾਂਗਾ ਤੁਹਾਨੂੰ, ਸਿਰਫ ਮੈਂ ਇਹੀ ਜਾਣਕਾਰੀ ਦੇਵਾਂਗਾ ਵੀ ਜੇਕਰ ਤੁਸੀਂ ਇਹ ਚੀਜ਼ਾਂ ਆਪਣੇ ਬਗੀਚੀ ਦੇ ਵਿੱਚ ਵਰਤਦੇ ਆ ਦੋਸਤੋ, ਤੇ ਤੁਹਾਨੂੰ ਜਿਹੜਾ ਕੀ ਆ ਬਾਜ਼ਾਰ ਤੋਂ ਦਵਾਈ ਲੈਣ ਦੀ ਜ਼ਰੂਰਤ ਨਹੀਂ ਪੈਣੀ, ਇਹ ਪੱਕੀ ਗੱਲ ਆ। ਤੇ ਹੁਣ ਕਾਪੀ ਤੇ ਦੁਬਾਰਾ ਨੋਟ ਕਰ ਲਓ ਜਿਹੜੀਆਂ ਜਿਹੜੀਆਂ ਚੀਜ਼ਾਂ ਦੋਸਤੋ ਪਹਿਲਾਂ ਮੈਂ ਦੱਸਿਆ। ਹੋ ਸਕਦਾ ਬਗੀਚਾ ਤੁਹਾਡਾ ਛੋਟਾ ਹੋਵੇ, ਉਹਦੇ ਹਿਸਾਬ ਨਾਲ ਇਹਨੂੰ ਘਟਾ ਵਧਾ ਲਿਓ। 100 ਲੀਟਰ ਪਾਣੀ, ਅੱਧਾ ਕਿਲੋ ਹਲਦੀ, 100 ਗ੍ਰਾਮ ਰੀਠੇ ਦਾ ਪਾਊਡਰ ਤੇ ਵਿੱਚ ਨਿੰਮ ਦਾ, ਤੁਸੀਂ ਨਿੰਮ ਜੇਕਰ ਤੁਹਾਡੇ ਕੋਲ ਹਰੀ ਆ ਬਹੁਤ ਚੰਗਾ ਆ, ਨਹੀਂ ਹੈਗਾ ਤੁਸੀਂ ਨਿੰਮ ਦਾ ਆਇਲ ਲੈ ਸਕਦੇ ਆ। ਤੋ ਦੋਸਤੋ ਸੰਗਤਰੇ ਦੇ ਜਿਹੜੇ ਕੀ ਆ ਛਿੱਲੜ ਆ, ਉਹ ਸਾਨੂੰ ਕਿਉਂ ਚਾਹੀਦੇ ਆ? ਉਬਾਲਣੇ ਆ ਉਹ ਪਾਣੀ ਦੇ ਵਿੱਚ, ਉਬਾਲਣ ਤੇ ਠੰਡਾ ਕਰਨ ਤੋਂ ਬਾਅਦ ਛਾਣ ਕੇ ਤੁਸੀਂ ਉਹਦਾ ਸਪਰੇਅ ਕਰ ਲੈਣਾ, ਉਹ ਵਿੱਚੇ ਰਲਾ ਲੈਣਾ ਇਹਦੇ। ਉਹ ਕਿਉਂ ਚਾਹੀਦੇ ਆ? ਸੰਗਤਰੇ ਦੇ ਜਿਹੜੇ ਛਿੱਲੜ ਆ ਦੋਸਤੋ, ਉਹਨਾਂ ਦੇ ਵਿੱਚ ਸੁਗੰਧ ਆਉਂਦੀ ਆ, ਉਹਨਾਂ ਦੇ ਵਿੱਚ ਖੁਸ਼ਬੂ ਆਉਂਦੀ ਆ, ਉਹਦੇ ਨਾਲ ਜਿਹੜੀ ਮੱਖੀ ਆ ਨਾ, ਉਹ ਸਾਡੇ ਨੇੜੇ ਨਹੀਂ ਲੱਗਦੀ ਜਿਹੜੀਆਂ ਫਸਲਾਂ ਦੇ ਕਹਿ ਲਓ ਪਈ। ਸੋ ਜਿਹਦੇ ਨਾਲ ਦੋਸਤੋ ਬਿਮਾਰੀ ਹੈ ਜਿਹੜੀ ਨਹੀਂ ਲੱਗਦੀ। ਤੇ ਤੁਸੀਂ ਹੁਣ ਦੋਸਤੋ ਕੀ ਕਰਨਾ, ਸਭ ਤੋਂ ਵੱਡੀ ਗੱਲ ਇਹ ਆ, ਸੰਤਰੇ ਦੇ ਛਿੱਲੜੇ ਲੈ ਲੈ ਤੇ ਜੇਕਰ ਉਹਦੇ ਛਿੱਲੜ ਨਹੀਂ ਹੈਗੇ ਤੁਹਾਡੇ ਕੋਲ, ਤੁਸੀਂ ਨਿੰਬੂ ਪਾ ਲਓ ਉਹਦੇ ਵਿੱਚ, ਠੀਕ ਆ ਨਾ, ਕੱਟ ਕੇ ਉਹ ਸਾਰੀ ਸਮੱਗਰੀ ਨੂੰ ਜਿਹੜਾ ਕੀ ਆ ਵਿੱਚ ਪਿਆਜ਼ ਪਾ ਲੈਣਾ, ਲਸਣ ਪਾ ਲੈਣਾ, ਇਹਦੇ ਵਿੱਚ ਲਾਲ ਮਿਰਚ ਪਾ ਲੈਣੀ, ਇਹਨੂੰ ਉਬਾਲਣਾ, ਰੀਠੇ ਦਾ ਪਾਊਡਰ ਪਾਣਾ ਨਾ ਭੁੱਲਣਾ। ਇਸ ਚੀਜ਼ ਨੂੰ ਉਬਾਲ ਲੈਣਾ, ਉਬਾਲਣ ਤੋਂ ਬਾਅਦ ਇਹਨੂੰ ਠੰਡਾ ਕਰ ਲੈਣਾ, ਠੰਡਾ ਕਰਨ ਤੋਂ ਬਾਅਦ ਇਹਨੂੰ ਛਾਣ ਲਿਓ। ਜੇਕਰ ਤੁਸੀਂ ਨਹੀਂ ਛਾਣੋਗੇ ਇਹ ਤੁਹਾਡੇ ਪੰਪ ਦੇ ਵਿੱਚ ਜਿਹੜਾ ਕਿ ਇਹ ਫਸੇਗਾ। ਤੇ ਜੇਕਰ ਤੁਹਾਡੇ ਕੋਲ ਹੈਂਡ ਪੰਪ ਆ, ਤੁਸੀਂ ਉਹਦੇ ਨਾਲ ਸਪਰੇਅ ਕਰ ਸਕਦੇ ਆ। ਜੇਕਰ ਤੁਹਾਡੇ ਕੋਲ ਹੈਂਡ ਪੰਪ ਨਹੀਂ, ਤੁਸੀਂ ਇਹਨਾਂ ਸਪਰੇਅ ਕਰ ਸਕਦੇ ਆ। ਸੋ ਤੁਸੀਂ ਇਹਨੂੰ ਇਸ ਤਰ੍ਹਾਂ ਆਪਣੇ ਪੰਪ ਦੇ ਵਿੱਚ ਪਾਣਾ ਆ ਤੇ ਦੂਜੇ ਦਿਨ ਦੋਸਤੋ ਇਹਦਾ ਤੁਸੀਂ ਸਪਰੇਅ ਕਰ ਦੇਣਾ। ਇਹਨੂੰ ਉਬਾਲਣ ਦਾ ਕੀ ਮਤਲਬ ਆ? ਉਬਾਲ ਕੇ ਜਿਹੜਾ ਕਿ ਇਹਨੂੰ ਠੰਡਾ ਕਰ ਲੈਣਾ, ਇਹ ਨਹੀਂ ਹੈਗਾ ਤੱਤਾ ਤੱਤਾ ਲਿਆ ਕੇ ਸਬਜ਼ੀ ਦੇ ਉੱਪਰ ਸੁੱਟ ਦੋ। ਸੋ ਆਪਾਂ ਇਹ ਇੰਨੀਆਂ ਅੱਜ ਤੁਹਾਡੇ ਨਾਲ ਜਿਹੜੀਆਂ ਕਿ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹ ਤਾਂ ਕੀਤੀ ਕਿ ਸਾਡੇ ਦੋਸਤ ਸਾਨੂੰ ਕਮੈਂਟਾਂ ਦੇ ਵਿੱਚ ਬਾਰ-ਬਾਰ ਜਿਹੜੇ ਕਿ ਸਵਾਲ ਪੁੱਛ ਰਹੇ ਸੀ। ਸੋ ਇਹ ਤੁਸੀਂ ਆਪਣੇ ਬੈਂਗਣਾਂ ਤੇ, ਆਪਣੇ ਪਿਆਜ਼ ਤੇ, ਭਿੰਡੀ ਤੇ, ਤੋਰੀ ਤੇ, ਤੁਸੀਂ ਆਪਣੇ ਜਿਹੜੀ ਕਿ ਘੀਆ ਹੋ ਗਿਆ ਤੁਹਾਡੇ ਕੋਲ, ਰਾਮਾ ਤੋਰੀ ਹੋ ਗਈ, ਕਰੇਲੇ ਹੋ ਗਏ, ਦੋਸਤੋ ਤੁਸੀਂ ਕਿਸੇ ਵੀ ਸਬਜ਼ੀ ਦੇ ਉੱਪਰ, ਕਿਸੇ ਵੀ ਸਬਜ਼ੀ ਦੇ ਉੱਪਰ, ਕਿਸੇ ਵੀ ਫਸਲ ਦੇ ਉੱਪਰ ਤੁਸੀਂ ਕਰ ਸਕਦੇ ਆ। ਸੋ ਇਹਦੇ ਵਿੱਚ ਜੇਕਰ ਤੁਸੀਂ ਐਡ ਔਨ ਕਰਨਾ ਚਾਹੁੰਦੇ ਆ ਤੇ ਇਹਦੇ ਵਿੱਚ 50 ਗ੍ਰਾਮ ਪ੍ਰਤੀ ਪੰਪ ਖੱਟੀ ਲੱਸੀ ਪਾ ਸਕਦੇ ਆ ਤੇ ਖੱਟੀ ਲੱਸੀ ਪਾ ਕੇ ਵੀ ਤੁਸੀਂ ਨਾਲ ਸਪਰੇਅ ਕਰ ਸਕਦੇ ਆ। ਜਿਹੜਾ ਕਿ ਇਹ ਇੰਨੀਆਂ ਚੀਜ਼ਾਂ ਮੈਂ ਦੋਸਤੋ ਤੁਹਾਨੂੰ ਦੱਸੀਆਂ, ਇਹ ਸਭ ਤੋਂ ਤਾਕਤਵਰ ਜਿਹਨੂੰ ਕਹਿ ਲਓ ਉਹ ਕੀਟਨਾਸ਼ਕ ਆ, ਫੰਗੀਸਾਈਡ ਆ ਸਾਡੀਆਂ ਫਸਲਾਂ ਦੇ ਲਈ।
ਤੇ ਆਹੀ ਜਿਹੜਾ ਮੈਂ ਡਾਟਾ ਦੇਖਿਆ ਜਦੋਂ ਮੈਂ ਚੌਂਕ ਗਿਆ, ਸਾਡੇ ਸਿਰਫ ਪੰਜਾਬ ਦੇ ਵਿੱਚ 22 ਬੰਦੇ ਰਜਿਸਟਰਡ ਆ ਜਿਹੜੇ ਔਰਗੈਨਿਕ ਖੇਤੀ ਕਰਦੇ ਆ, ਤੇ ਸਭ ਤੋਂ ਵੱਧ ਜਿਹੜੇ ਕੀ ਆ ਆਂਧਰਾ ਪ੍ਰਦੇਸ਼, ਤ੍ਰਿਪੁਰਾ, ਅੱਲਾ ਤੇ ਉਸ ਸਾਈਡ ਜਿਹੜੇ ਕੀ ਆ ਸਭ ਤੋਂ ਵੱਧ ਆ, ਤੇ ਉੱਤਰਾਖੰਡ ਜਿਹੜਾ ਸਭ ਤੋਂ ਅੱਗੇ ਆ, ਉੱਥੇ ਹਜ਼ਾਰਾਂ ਦੇ ਵਿੱਚ ਲੋਕ ਆ ਔਰਗੈਨਿਕ ਖੇਤੀ ਕਰਦੇ ਆ ਔਰ ਉਹ ਵੇਚਦੇ ਵੀ ਆ। ਪਰ ਆਪਾਂ ਕੀ ਆ, ਅਸੀਂ ਤਾਂ ਸਿਰਫ ਅਜੇ ਘਰਾਂ ਦੇ ਵਿੱਚ ਆਪਣੇ ਘਰ ਉਗਾਉਣ ਦੇ ਲਈ ਬਗੀਚਿਆਂ ਦੇ ਵਿੱਚ ਹੀ ਫਸੇ ਹੋਏ ਆ। ਸੋ ਸਾਨੂੰ ਉਹਦੇ ਵਿੱਚ ਸਮਝ ਨਹੀਂ ਆਉਂਦੀ ਵੀ ਆਪਾਂ ਇਹਦੇ ਵਿੱਚ ਕੀ ਪਾਈਏ, ਕੀ ਛੱਡੀਏ। ਜਦੋਂ ਇੱਕ ਸੀਜ਼ਨ ਸਾਡੀਆਂ ਫਸਲਾਂ ਕੀੜੇ ਖਾ ਜਾਂਦੇ ਆ ਤੇ ਆਪਾਂ ਫਿਰ ਬੀਜਣੇ ਛੱਡ ਦਿੰਦੇ ਆ, ਕਿਉਂਕਿ ਆਪਾਂ ਉਦਾਸ ਹੋ ਜਾਂਦੇ ਆ ਵੀ ਸ਼ਾਇਦ ਇੱਥੇ ਕੁਝ ਲੱਗਣਾ ਨਹੀਂ। ਸੋ ਗਲਤੀ ਸਾਡੀ ਆ, ਕਿਉਂਕਿ ਦੋਸਤੋ ਇਹਦੀਆਂ ਸਟੇਜਾਂ ਹੁੰਦੀਆਂ, ਜਿਵੇਂ ਕਿ ਅੱਜ ਤੁਸੀਂ ਇਹਦਾ ਸਪਰੇਅ ਕੀਤਾ, ਹੋ ਸਕਦਾ ਤੁਹਾਨੂੰ ਅਗਲੇ 3 ਦਿਨਾਂ ਬਾਅਦ ਫਿਰ ਜ਼ਰੂਰਤ ਪਵੇ, ਕਿਉਂਕਿ ਗਰਮੀ, ਮੌਸਮ, ਮਿੱਟੀ, ਬਹੁਤ ਚੀਜ਼ਾਂ ਜਿਹੜੀਆਂ ਕਿ ਤਾਲਮੇਲ ਹੁੰਦਾ। ਸੋ ਇਸ ਕਰਕੇ ਜਿਹੜੀਆਂ ਕਿ ਇਹਨੂੰ ਤੁਸੀਂ ਬਣਾ ਕੇ ਰੱਖ ਸਕਦੇ ਆ ਤੇ ਤੀਜੇ ਚੌਥੇ ਦਿਨ ਜਿਹੜਾ ਤੁਸੀਂ ਇਹਦਾ ਸਪਰੇਅ ਆ ਕਰ ਸਕਦੇ ਆ। ਡੋਜ਼ ਤੁਸੀਂ ਹਲਕੀ ਵਧਾਣੀ ਘਟਾਣੀ, ਕਿੰਨਾ ਤੁਹਾਡੇ ਕੋਲ ਏਰੀਆ ਹੈਗਾ, ਤੁਸੀਂ ਉਹਦੇ ਹਿਸਾਬ ਨਾਲ ਆਪਣਾ ਆਈਡੀਆ ਲੈ ਲੈਣਾ। ਸੋ ਇਹ ਜਿਹੜੀਆਂ ਚੀਜ਼ਾਂ ਆ ਦੋਸਤੋ, ਇਹ ਸਾਡੇ ਘਰਾਂ ਦੇ ਵਿੱਚ ਆਮ ਪਈਆਂ। ਤੇ ਇਹਦੇ ਤੋਂ ਦੇਖੋ ਰੰਗ ਦੇਖੋ ਕਿੰਨਾ ਸੋਹਣਾ। ਇਹਦੇ ਵਿੱਚ ਜਿਹੜੀਆਂ ਕੀ ਆ ਮਿਰਚਾਂ ਆ, ਇਹਦੇ ਵਿੱਚ ਦੋਸਤੋ ਨਿੰਮ ਆ, ਇਹਦੇ ਵਿੱਚ ਸੰਤਰੇ ਦੇ ਛਿੱਲੜੇ ਆ, ਇਹਦੇ ਵਿੱਚ ਨਿੰਬੂ ਆ, ਇਹਦੇ ਵਿੱਚ ਕਹਿ ਲਓ ਵੀ ਤੁਸੀਂ ਪਿਆਜ਼ ਆ, ਇਹਦੇ ਵਿੱਚ ਰੀਠੇ ਦਾ ਪਾਊਡਰ ਆ, ਤੇ ਦੋਸਤੋ ਇਹਦੇ ਵਿੱਚ ਜਿਹੜਾ ਕੀ ਆ ਮਿਰਚਾਂ ਦਾ ਪਾਊਡਰ ਆ, ਤੇ ਇਹਦੇ ਵਿੱਚ ਹਲਦੀ ਦਾ ਪਾਊਡਰ ਆ। ਇੰਨੀਆਂ ਚੀਜ਼ਾਂ ਆ ਦੋਸਤੋ ਇਹਦੇ ਵਿੱਚ। ਸੋ ਇਹਦੇ ਵਿੱਚ ਜਦੋਂ ਤੁਸੀਂ ਪੰਪ 'ਚ ਪਾਣੀ ਆ, ਉਹ ਤੋਂ ਬਾਅਦ 50 ਗ੍ਰਾਮ ਖੱਟੀ ਲੱਸੀ ਐਡ ਔਨ ਕਰ ਲੈਣੀ ਹੈ ਤੇ ਇਹਦਾ ਸਪਰੇਅ ਕਰਨਾ। ਤੇ ਬਾਕੀ ਤੁਸੀਂ ਦੇਖਿਓ ਸੁੰਡੀ ਸਾਂਡੀ ਨੇੜੇ ਨਹੀਂ ਆਣੀ। ਤੇ ਹੋਰ ਵੱਡੀ ਗੱਲ ਇੱਕ, ਜਿਹੜੀਆਂ ਮੱਖੀਆਂ ਮੱਛਰ ਸਾਡੇ ਫਸਲਾਂ ਨੂੰ ਤੰਗ ਕਰਦੇ ਆ ਨਾ, ਤੇ ਦੋਸਤੋ ਮੈਂ ਸਭ ਤੋਂ ਪਹਿਲਾਂ ਅੱਗੇ ਵੀ ਤੁਹਾਨੂੰ ਦੱਸਦਾ ਹੁੰਦਾ, ਜਦੋਂ ਵੀ ਤੁਸੀਂ ਕੋਈ ਆਪਣੀ ਬਗੀਚੀ ਤਿਆਰ ਕਰਨੀ ਹੈ ਨਾ, ਉਹਦੇ ਆਲੇ ਦੁਆਲੇ ਗੇਂਦੇ ਦੇ ਫੁੱਲ ਤੇ ਉਹਦੇ ਦੁਆਲੇ ਗੁਲਾਬ ਦੇ ਫੁੱਲ ਜਿਹੜੇ ਕੀ ਹੈ ਜ਼ਿਆਦਾ ਲਾਣੇ ਆ। ਸੋ ਇੱਕ ਚੀਜ਼ ਇਹਦੇ ਵਿੱਚ ਤੁਸੀਂ ਹੋਰ ਐਡ ਕਰ ਸਕਦੇ ਆ, ਪਰ ਉਹ ਸਾਰੇ ਬੰਦੇ ਨਹੀਂ ਕਰ ਸਕਦੇ ਕਿਉਂਕਿ ਕਈ ਗੁਰਸਿੱਖ ਪਰਿਵਾਰ ਆ, ਪਰ ਦੱਸਣਾ ਆਪਣਾ ਫਰਜ਼ ਆ। ਇੱਕ ਚੀਜ਼ ਇਹਦੇ ਵਿੱਚ ਦੋਸਤੋ ਜਿਹੜੀ ਕੀ ਆ ਉਹ ਐਡ ਔਨ ਕਰ ਸਕਦੇ ਆ ਤੁਸੀਂ ਤੰਬਾਕੂ ਦੇ ਪੱਤੇ। ਤੰਬਾਕੂ ਦੇ ਪੱਤੇ ਵੀ ਸਾਡਾ ਦੱਸਣਾ ਫਰਜ਼ ਆ, ਕਿਉਂਕਿ ਉਹ ਵੀ ਇੱਕ ਬਹੁਤ ਇੱਕ ਫੰਗੀਸਾਈਡ, ਐਂਟੀ ਫੰਗੀਸਾਈਡ ਸਾਬਤ ਹੁੰਦਾ ਜਦੋਂ ਆਪਾਂ ਫਸਲਾਂ ਤੇ ਕਰਦੇ ਆ। ਤੇ ਪਰ ਤੁਸੀਂ ਉਹ ਜੇਕਰ ਤੁਸੀਂ ਕਰਨਾ ਚਾਹੋ ਕਰ ਸਕਦੇ ਆ, ਪਰ ਮੈਂ ਕਦੇ ਉਹ ਨਹੀਂ ਪਾਉਂਦਾ। ਸੋ ਤੁਹਾਡੀ ਆਪਣੀ ਇੱਛਾ ਹੈ, ਜੇਕਰ ਤੁਸੀਂ ਪਾਣਾ ਹੈ ਪਾ ਸਕਦੇ ਆ, ਨਹੀਂ ਪਾਣਾ ਨਾ ਪਾਓ। ਤੇ ਇੰਨੀਆਂ ਜਿਹੜੀਆਂ ਚੀਜ਼ਾਂ ਆ ਦੋਸਤੋ, ਉਹ ਤੁਸੀਂ ਪਾ ਕੇ ਆਪਣੀਆਂ ਫਸਲਾਂ ਨੂੰ ਜਿਹੜਾ ਕੀ ਆ ਪੂਰੀ ਤਰ੍ਹਾਂ ਦੇ ਨਾਲ ਸੁਰੱਖਿਅਤ ਕਰ ਸਕਦੇ ਆ। ਸੋ ਬਾਕੀ ਡਿਪੈਂਡ ਕਰਦਾ ਔਨ ਦਾ ਮੌਸਮ ਤੇ ਮੌਸਮ ਕਿਵੇਂ ਆ। ਮੌਸਮ ਠੀਕ ਰਿਹਾ ਤਾਂ ਤੁਹਾਡੀਆਂ ਫਸਲਾਂ ਓਕੇ ਰਹਿਣੀਆਂ, ਤੇ ਜੇਕਰ ਮੌਸਮ ਦੇ ਵਿੱਚ ਗੜਬੜੀ ਹੋਈ, ਜ਼ਿਆਦਾ ਹੁੰਮਸ ਹੋਈ, ਗਰਮੀ ਜ਼ਿਆਦਾ ਪੈ ਗਈ, ਸੋ ਜਿਹੜੀਆਂ ਇਹ ਚੀਜ਼ਾਂ ਆ ਉਹ ਸੁਭਾਵਿਕ ਆ, ਕੀੜੇ ਆ ਜਿਹੜੇ ਉਹ ਜ਼ਿਆਦਾ ਆਣਗੇ। ਜੇਕਰ ਜ਼ਿਆਦਾ ਨਮੀ ਹੋਵੇਗੀ ਤਾਂ ਵੀ ਕੀੜੇ ਜ਼ਿਆਦਾ ਆਣਗੇ। ਸੋ ਇਹਨਾਂ ਚੀਜ਼ਾਂ ਦਾ ਪ੍ਰਯੋਗ ਆ ਤੁਸੀਂ ਦੋਸਤੋ ਆਪਣੀਆਂ ਫਸਲਾਂ ਦੇ ਉੱਪਰ, ਆਪਣੇ ਜਿਹੜਾ ਕੀ ਆ ਬਗੀਚੇ ਦੇ ਵਿੱਚ ਤੁਸੀਂ ਕਰ ਸਕਦੇ ਆ। ਸੋ ਕੈਮਰਾਮੈਨ ਜੀ, ਆ ਦੇਖੋ ਬੈਂਗਣਾਂ ਦੇ ਉੱਪਰ ਮਾੜਾ ਜਿਹਾ ਮਾਰੋ ਕੈਮਰਾ। ਤੇ ਦੋਸਤੋ ਇੱਧਰ ਆ ਕਰੇਲੇ ਲੱਗੇ ਹੋਏ ਨੇ, ਇੱਧਰ ਆਹ ਕਰੇਲੇ ਆ, ਉੱਧਰ ਤੋਰੀਆਂ ਲੱਗੀਆਂ ਹੋਈਆਂ। ਹਾਂਜੀ ਦੋਸਤੋ, ਇੰਨੀਆਂ ਚੀਜ਼ਾਂ ਤੁਸੀਂ ਪਾ ਕੇ ਆਪਣੀਆਂ ਬਗੀਚੀ ਨੂੰ ਤੁਸੀਂ ਸਪਰੇਅ ਕਰੋ, ਤੇ ਜੇਕਰ ਤੁਸੀਂ ਇਹ ਚੀਜ਼ ਨੂੰ ਵਰਤਦੇ ਆ ਤਾਂ ਤੁਹਾਨੂੰ ਦੁਕਾਨ ਤੋਂ ਨਾ ਕੋਈ ਜਿਹੜਾ ਕੀੜੇ ਮਾਰ ਦਵਾਈਆਂ ਲਿਆਉਣ ਦੀ ਜ਼ਰੂਰਤ ਨਹੀਂ ਪੈਣੀ।
ਸੋ ਤੁਹਾਡਾ ਇਹਦੇ ਨਾਲ ਹੱਲ ਹੋ ਜਾਣਾ। ਤੇ ਦੂਸਰੀ ਦੂਜੀ ਗੱਲ ਹੈਗੀ ਆ, ਜਿਵੇਂ ਕਿ ਧੁੱਪ ਬਹੁਤ ਪੈ ਰਹੀ ਆ ਤੇ ਤੁਸੀਂ ਇਹਦਾ ਗ੍ਰੀਨ ਸ਼ੈੱਡ, ਜਿਹੜੀ ਕੀ ਆ ਗ੍ਰੀਨ ਕੱਪੜੇ ਦੀ ਸ਼ੈੱਡ ਆਉਂਦੀ ਆ, ਉਹਨੂੰ ਤੁਸੀਂ ਆਪਣੇ ਸਬਜ਼ੀਆਂ ਦੇ ਉੱਪਰ ਪਾ ਸਕਦੇ ਆ। ਪਰ ਵੈਸੇ ਹੁਣ ਮੌਸਮ ਆ ਜਿਹੜਾ ਉਹ ਅੱਗੇ ਮੀਂਹਾਂ ਵਾਲਾ ਆਉਣ ਵਾਲਾ, ਬਰਸਾਤ ਆਉਣੇ ਵਾਲੀ ਆ, ਸੋ ਇਸ ਕਰਕੇ ਤੁਸੀਂ ਉਹਦਾ ਵੀ ਆਪਣਾ ਦੇਖ ਸਕਦੇ ਆ। ਸੋ ਇਹ ਚੀਜ਼ ਮੌਸਮ ਤੇ ਜ਼ਿਆਦਾ ਡਿਪੈਂਡ ਕਰਦੀ ਆ ਦੋਸਤੋ, ਮੌਸਮ ਕਿਵੇਂ ਦਾ ਸਭ ਤੋਂ ਵੱਡੀ ਗੱਲ ਆ। ਸੋ ਮੈਂ ਆਸ ਕਰਦਾ ਤੁਹਾਨੂੰ ਸਾਰਿਆਂ ਨੂੰ ਇਹ ਜਾਣਕਾਰੀ ਆ ਬਹੁਤ ਚੰਗੀ ਲੱਗੀ ਹੋਵੇਗੀ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਆ ਤੇ ਇਹਨੂੰ ਸ਼ੇਅਰ ਕਰਨਾ ਦੱਬ ਕੇ ਤੇ ਆਪਣੇ ਤੁਹਾਨੂੰ ਕਮੈਂਟ ਜਿਹੜੇ ਥੱਲੇ ਸਾਡੇ ਭੇਜਣਾ ਕਿ ਆਪਾਂ ਤੁਹਾਨੂੰ ਜਿਹੜੀ ਜਾਣਕਾਰੀ ਦਿੰਨੇ ਆ, ਤੁਸੀਂ ਇਹਦਾ ਫਾਇਦਾ ਵੱਧ ਤੋਂ ਵੱਧ ਉਠਾ ਸਕੋ। ਸੋ ਅਸੀਂ ਇੱਥੇ ਕੋਈ ਇਹ ਵੇਚਣ ਲਈ ਨਹੀਂ ਕਰ ਰਹੇ, ਅਸੀਂ ਕਰ ਰਹੇ ਹਾਂ ਕਿ ਸਾਡੇ ਦੋਸਤ ਸਾਡੇ ਜਾਗਰੂਕ ਹੋਣ ਜਿਹੜੇ ਘਰਾਂ ਦੇ ਵਿੱਚ ਸਬਜ਼ੀਆਂ ਲਾਉਂਦੇ ਆ। ਸ਼ਹਿਰਾਂ ਦੇ ਵਿੱਚੋਂ ਸਾਨੂੰ ਬਹੁਤ ਸੁਨੇਹੇ ਆਉਂਦੇ ਆ, ਸੋ ਇਸੇ ਕਰਕੇ ਤੁਹਾਡੇ ਲਈ ਆਪਾਂ ਜਿਹੜਾ ਕਿ ਐਡਾ ਪ੍ਰਬੰਧ ਕੀਤਾ। ਆਪਾਂ ਆਪਣੀਆਂ ਸਬਜ਼ੀਆਂ ਨੂੰ ਸਪਰੇਅ ਕਰਨ ਲੱਗੇ ਸੀਗੇ ਇਹ ਚੀਜ਼ਾਂ ਦਾ ਤੇ ਸੋਚਿਆ ਵੀ ਤੁਹਾਨੂੰ ਵੀ ਆਪਾਂ ਦੱਸੀਏ ਯਾਰ ਵੀ ਤੁਸੀਂ ਵੀ ਕਰ ਸਕਦੇ ਆ, ਇਹ ਚੀਜ਼ਾਂ ਵਰਤ ਕੇ ਤੁਸੀਂ ਆਪਣੀਆਂ ਸਬਜ਼ੀਆਂ ਨੂੰ ਸੇਫ ਰੱਖ ਸਕਦੇ ਆ। ਸੋ ਤੁਸੀਂ ਸ਼ੁੱਧ ਖਾ ਸਕਦੇ ਆ, ਜ਼ਹਿਰ ਮੁਕਤ ਖਾ ਸਕਦੇ ਆ। ਸੋ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ, ਮਿਲਦੇ ਆ ਕਿਸੇ ਹੋਰ ਨਵੀਂ ਜਾਣਕਾਰੀ ਦੇ ਵਿੱਚ। ਸਤਿ ਸ਼੍ਰੀ ਅਕਾਲ।